ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਬਈ ਦੋਸਤੋ, ਠੰਡ ਹੋਣ ਕਰਕੇ ਨਾ ਪਸ਼ੂ ਨਵਾਏ ਧਵਾਏ ਤਾਂ ਨਹੀਂ ਗਏ, ਤਾਂ ਇੱਕ ਤੁਹਾਨੂੰ ਵਹਿੜੀ ਦਿਖਾ ਰਿਹਾ। ਬਾਰਾਂ ਤਰੀਕ ਨੂੰ ਦਿਨ ਪੂਰੇ ਆ, ਅੱਜ ਵੀਡੀਓ ਸ਼ੂਟ ਹੋ ਰਹੀ ਆ ਪੱਚੀ ਤਰੀਕ, ਅੱਜ ਸਿੰਘ ਸਭਾ ਦਾ ਪਹਿਲਾ ਦੀਵਾਨ ਆ ਪੱਚੀ ਤਰੀਕ, ਤਾਂ ਦਿਨ ਦੋਸਤੋ ਬਾਰਾਂ ਤੇਰਾਂ ਦਿਨ, ਨਹੀਂ ਬਾਰਾਂ ਤੇਰਾਂ ਨਹੀਂ, ਮੰਨ ਲਓ ਬਾਰਾਂ ਤਾਂ ਉਹ ਨੇ, ਪੰਜ ਇਹ ਨੇ, ਸਤਾਰਾਂ ਦਿਨ ਬਾਕੀ ਨੇ ਵੈੜੀ ਦੇ। ਤਾਂ ਜਾਣੀ ਕਿ ਬਣਨੀ ਜਾਣੀ ਕਿ ਸਟਾਰਟ ਹੋ ਗਈ ਆ, ਥੱਲਿਓਂ ਸੋਹਣੀ ਉਤਰੇ ਆਈ ਆ ਵੈੜੀ ਮਹਾਰਾਜ ਦੀ ਕਿਰਪਾ ਦੇ ਨਾਲ। ਲੇਵੇ ਦੀ ਹਰ ਪੱਖ ਦੀ ਸਾਫ਼ ਆ, ਕੱਦ ਥੋੜਾ ਹਲਕਾ ਬਾਈ, ਜ਼ਿਆਦੇ ਛੋਟਾ ਨਹੀਂ, ਦਰਮਿਆਨਾ ਕੱਦ ਆ, ਕੱਦ ਦਰਮਿਆਨਾ ਵੈੜੀ ਦਾ, ਜਾਣੀ ਕਿ ਘਰੇ ਰੱਖਣ ਲਈ ਯਾਰ ਬੈਸਟ ਆ ਬਈ। ਜੇ ਆਪਾਂ ਬਰੀਡ ਤੇ ਕੰਮ ਕਰਨਾ ਤਾਂ ਆਪਾਂ ਨੂੰ ਚੰਗੇ ਬੱਚੇ ਦੇ ਸਕਦੀ ਆ ਵੈੜੀ ਬਈ, ਆਪਣੇ ਘਰੇ ਰੱਖੀ ਖੜੀ ਯਾਰ ਜੱਚਦੀ ਆ, ਜਾਣੀ ਕਿ ਵੈੜ ਬਈ ਘਰੇ ਖੜੀ ਵੈੜੀ ਜਚੂਗੀ। ਇਹ ਤਾਂ ਚਲੋ ਹਜੇ ਨਵਾਈ ਧਵਾਈ ਨਹੀਂ, ਜਦੋਂ ਨਵਾਈ ਧਵਾਈ ਗਈ ਐਨ ਪੂਰੀ ਪ੍ਰੋਪਰ ਜਚੂਗੀ ਵੈੜੀ। ਤਾਂ ਕੱਲਾ ਕੱਲਾ ਥਣ ਆ ਕਰਮਾਂ ਵਾਲੀ ਦਾ, ਜਦੋਂ ਬਣ ਤਣ ਗਈ ਉਦੋਂ ਫਿਰ ਜਚੂਗੀ ਪੂਰੀ। ਆ ਲਓ ਕਰੋ ਚੈੱਕ, ਬਣਨੀ ਸਟਾਰਟ ਹੋ ਗਈ ਆ, ਕੱਲਾ ਕੱਲਾ ਥਣ ਆ। ਜਦੋਂ ਲੇਵਾ ਬਣ ਤਣ ਗਿਆ ਪੂਰੀ ਪ੍ਰੋਪਰ ਤਾਂ ਖੁੱਲ ਗਿਆ ਲੇਵਾ, ਤਾਂ ਉਦੋਂ ਪੂਰੀ ਜਚੂਗੀ। ਅੱਜ ਦੋਸਤੋ ਸਤਾਰਾਂ ਦਿਨ ਪੈਂਡਿੰਗ ਆ ਵੈੜੀ ਦੇ, ਤਾਂ ਉੱਤੋਂ ਵੀ ਢਿੱਲੀ ਹੋਣ ਲੱਗ ਗਈ ਆ, ਤਾਂ ਥੱਲਿਓਂ ਵੀ ਮੰਨ ਲਓ ਵੀ ਲੇਵਾ ਵੀ ਬਣਨਾ ਸ਼ੁਰੂ ਹੋ ਗਿਆ। ਤਾਂ ਇਹ ਦੋਸਤੋ ਵੈੜੀ ਸੂਣੀ ਆ ਦੂਜੇ ਸੂਏ, ਤਾਂ ਫਸਟ ਦੇ ਵਿੱਚ ਵਧੀਆ ਰਿਕਾਰਡ ਰਿਹਾ ਬਈ, ਸਤਾਰਾਂ ਕੁ ਲੀਟਰ, ਸੋਲਾਂ ਤੋਂ ਸਤਾਰਾਂ ਲੀਟਰ ਦੇ ਵਿਚਾਲੇ ਵੈੜੀ ਚੱਲੀ ਗਈ ਆ। ਐਤਕੀ ਵੈੜੀ ਦਾ ਜਿਹੜਾ ਅੰਦਾਜ਼ਾ ਆ ਬਈ ਮੰਨ ਲਓ ਬਈ ਅਠਾਰਾਂ ਤੋਂ ਪਲੱਸ ਚੱਲੂਗੀ ਵੈੜੀ ਬਈ, ਅਠਾਰਾਂ ਲੀਟਰ ਵੀ ਯਾਰ ਵਧੀਆ ਵੈੜੀ ਕੱਢੀ ਗਈ ਤਾਂ ਐਨ ਨਜ਼ਾਰੇ ਵਾਲਾ ਕੰਮ ਆ। ਤਾਂ ਅਠਾਰਾਂ ਲੀਟਰ ਤੋਂ ਜਾਣੀ ਕਿ ਵੈੜੀ ਨੂੰ ਪਲੱਸ ਚੱਲਣਾ ਚਾਹੀਦਾ। ਅਠਾਰਾਂ ਲੀਟਰ ਵੀ ਦੁੱਧ ਦੇ ਦੇਵੇ ਯਾਰ, ਕਹਿਣ ਨੂੰ ਗੱਲਾਂ ਬਹੁਤ ਹੁੰਦੀਆਂ, ਅਠਾਰਾਂ ਲੀਟਰ ਦੁੱਧ ਵੀ ਬਹੁਤ ਹੁੰਦਾ, ਕਿਉਂਕਿ ਇਹਦੇ ਮੁੱਲ ਦੇ ਹਿਸਾਬ ਨਾਲ। ਮੁੱਲ ਦੋਸਤੋ ਬਹੁਤ ਵਾਜਬ ਆ ਅੱਜ ਕੱਚੀ ਦੇ ਹਿਸਾਬ ਨਾਲ, ਜਿੱਦਣ ਤਿਆਰ ਹੋ ਗਈ ਉਦਣ ਮੁੱਲ ਹੋਰ ਹੋਊਗਾ ਇਹਦਾ। ਦੋਸਤੋ ਮੁੱਲ ਜਮਾਂ ਲੈਣ ਦੇਣ ਵਾਲਾ, ਜਮਾਂ ਆਪਾਂ ਵਾਜਬ ਮੁੱਲ ਕਰਨਾ, ਬਿਆਲੀ ਹਜ਼ਾਰ ਰੁਪਈਆ ਮੁੱਲ ਆ। ਜਿੱਦਣ ਤਿਆਰ ਹੋ ਗਈ ਵੈੜੀ ਪਚਵੰਜਾ ਤੋਂ ਸੱਠ ਹਜ਼ਾਰ ਦੀ ਹੋਈ ਆ। ਪਿੱਛੇ ਦਿਨ ਪੂਰੇ ਪ੍ਰੋਪਰ ਬਾਰਾਂ ਤਰੀਕ ਨੂੰ ਦਿਨ ਪੂਰੇ ਆ। ਉੱਤੋਂ ਵੈੜੀ ਤੁਸੀਂ ਚੈੱਕ ਕਰ ਸਕਦੇ ਹੋ, ਪੁੜੇ ਵੀ ਦੱਬਣ ਲੱਗ ਗਈ ਆ, ਤਾਂ ਸੂ ਤੋਂ ਵੀ ਪਤਾ ਲੱਗਦਾ। ਤਾਂ ਬਈ ਵੈੜੀ ਨਾਲੇ ਨੂਲੇ ਕਰ ਰਹੀ ਆ, ਥੋੜਾ ਸਮਾਂ ਰਹਿ ਗਿਆ ਸੂਣ ਚ, ਥੱਲਿਓਂ ਜਾਣੀ ਕਿ ਬਣਨੀ ਸਟਾਰਟ ਹੋ ਗਈ ਆ, ਵਧੀਆ ਤੁਰ ਪਈ ਆ ਥੱਲਿਓਂ ਹੁਣ, ਲੇਵਾ ਵਧੀਆ ਜਾਣੀ ਕਿ ਲੱਗ ਗਈ ਆ ਖੋਲਣ, ਵਧੀਆ ਤੁਰ ਪਈ ਆ ਵੈੜੀ। ਤਾਂ ਸਾਰੇ ਪੱਖ ਤੋਂ ਵੈੜੀ ਚੰਗੀ ਆ ਮਹਾਰਾਜ ਦੀ ਕਿਰਪਾ ਦੇ ਨਾਲ। ਅੱਗੇ ਵੀ ਲੇਵਾ ਸੋਹਣਾ ਬਣਾ ਲਿਆ ਵੈੜੀ ਨੇ, ਵੇ ਲੱਗ ਗਈ ਆ ਜਾਣੀ ਕਿ ਤਿਆਰ ਹੋਣ ਲੱਗ ਗਈ ਆ ਵੈੜੀ। ਜੇ ਕੋਈ ਮੇਰਾ ਦੋਸਤ ਲੈਣੀ ਚਾਹੁੰਦਾ, ਮੁੱਲ ਦੋਸਤੋ ਆਪਾਂ ਬਿਲਕੁਲ ਵਾਜਬ ਕਰਿਆ, ਪਹਿਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਬਿਲਕੁਲ ਮੁੱਲ ਵਾਜਬ ਕਰੀਦਾ ਹੁੰਦਾ, ਕਦੇ ਆਪਾਂ ਬਹੁਤਾ ਮੁੱਲ ਨਹੀਂ ਕਰਿਆ।
ਜੇ ਕੋਈ ਮੇਰਾ ਸੱਜਣ ਲੈਣੀ ਚਾਹੁੰਦਾ, ਜੇ ਕਿਸੇ ਮੇਰੇ ਸੱਜਣ ਮਿੱਤਰ ਨੂੰ ਪਸੰਦ ਆਈ ਤਾਂ ਮੇਰੇ ਨੰਬਰ ਦੇ ਉੱਤੇ ਰਿੰਗ ਮਾਰ ਲਿਓ। ਏਰੀਆ ਦੋਸਤੋ ਆਪਣਾ ਫਤਿਹਗੜ੍ਹ ਸਾਹਿਬ ਦਾ ਏਰੀਆ। ਤਾਂ ਜਿਹੜਾ ਕੋਈ ਮੇਰਾ ਸੱਜਣ ਲੈਣੀ ਚਾਹੁੰਦਾ ਤਾਂ ਮੇਰੇ ਵਾਲੇ ਨੰਬਰ ਤੇ ਰਿੰਗ ਮਾਰ ਲਿਓ। ਤਾਂ ਕਰੋ ਆਪਣੀ ਵੱਛੀ ਚੈੱਕ। ਇਹ ਦੋਸਤੋ A B S striker ਦਾ ਬੱਚਾ ਆ, ਬਹੁਤ ਸ਼ਾਨਦਾਰ ਬੱਚਾ। ਦੇਖ ਕੇ ਦੱਸੋ ਬਈ ਕਿੱਦਾਂ ਵੱਛੀ ਤਿਆਰ ਹੋ ਰਹੀ ਆ। ਤਾਂ ਕੱਲ ਨੂੰ ਇਹਨੇ ਦੋ ਮਹੀਨਿਆਂ ਦੀ ਹੋ ਜਾਣਾ ਵੱਛੀ ਨੇ। ਬਹੁਤ ਸੋਹਣਾ ਬੱਚਾ ਤਿਆਰ ਹੋ ਰਿਹਾ। ਤਾਂ ਆਪਣੇ ਵੱਲੋਂ ਆਪਾਂ ਵਧੀਆ ਇਹਨੂੰ ਤੁਹਾਨੂੰ ਦੱਸਾਂਗੇ ਵੀ ਕਿਹੜੀ ਡਾਈਟ ਵੱਛੀ ਲੈ ਰਹੀ ਆ, ਪੂਰੀ ਡਿਟੇਲ ਦੇ ਨਾਲ ਕੱਲੀ ਕੱਲੀ ਗੱਲਬਾਤ ਆਪਾਂ ਕਰਾਂਗੇ। ਸਪੈਸ਼ਲ ਇੱਕ ਦਿਨ ਇਹਦੇ ਤੇ ਵੀਡੀਓ ਸ਼ੂਟ ਕਰਾਂਗੇ ਵੱਛੀ ਦੇ ਉੱਤੇ। ਵੱਛੀ ਦੇ ਕੰਨ ਕੁੰਨ ਬਹੁਤ ਸ਼ਾਨਦਾਰ। ਇਹ ਆਪਾਂ ਘਰੇ ਰੱਖੀ ਹੋਈ ਵੱਛੀ ਆ, ਤਾਂ ਕਰ ਰਹੇ ਆ ਤਿਆਰ। ਤਾਂ ਇਹ ਵੀ ਦੋਸਤੋ ਜੇ ਕੋਈ ਮੇਰਾ ਸੱਜਣ ਲੈਣੀ ਚਾਹੁੰਦਾ ਤਾਂ ਵੈੜੀ ਦੀ ਰਿੰਗ ਮਾਰ ਲਿਓ। ਜਮਾ ਵਾਜਬ ਮੁੱਲ ਆ ਯਾਰ, ਆਹ ਮੁੱਲ ਦੇ ਵਿੱਚ ਬਾਖੜ ਵੈੜੀਆਂ ਨਹੀਂ ਆਉਂਦੀਆਂ। ਆਪਾਂ ਨੂੰ ਵਾਜਬ ਮਿਲੀ ਆ, ਆਪਾਂ ਆਪਣਾ ਦੋ ਚਾਰ ਹਜ਼ਾਰ ਰੁਪਈਆ ਦੇਖ ਕੇ ਤਾਂ ਆਪਾਂ ਤੁਹਾਨੂੰ ਵੈੜੀ ਦੇ ਦੇਣੀ ਆ। ਬਈ ਬਹੁਤੇ ਯਾਰ ਖਿੱਚੋ ਤਾਣੀ ਨਾ ਕਰਿਓ, ਆਪਾਂ ਮੁੱਲ ਕਰਿਆ ਵਾਜਬ, ਬਹੁਤਾ ਕੋਈ ਮੇਰਾ ਭਰਾ ਉਹ ਨਾ ਕਰਿਓ। ਇਹ ਚੋਂ ਤੁਹਾਡਾ ਹਜ਼ਾਰ ਖੰਡ ਦਾ ਮਾਣ ਤਾਣ ਕਰ ਦੂੰਗਾ, ਹੋਰ ਕੋਈ ਬਹੁਤੀ ਲੰਬੀ ਚੌੜੀ ਗੱਲ ਨਹੀਂ। ਵੈੜੀ ਸ਼ਾਨਦਾਰ ਆ ਬਈ, ਜੇ ਕੋਈ ਮੇਰਾ ਸੱਜਣ ਘਰੇ ਰੱਖਣੀ ਚਾਹੁੰਦਾ ਤਾਂ ਪੂਰੀ ਬੈਸਟ ਵੈੜੀ ਆ। ਜਦੋਂ ਜੇ ਕਿਸੇ ਮੇਰੇ ਸੱਜਣ ਦੀ ਸਮਝ ਚ ਆ ਗਈ, ਇਹ ਤਾਂ ਨਵਾਈ ਧਵਾਈ ਨਹੀਂ, ਜਿੱਦਣ ਨਵਾ ਕੇ ਵੀਡੀਓ ਪਾਤੀ ਜਦੀ ਕੰਮ ਠੱਕ ਹੋ ਜਾਣਾ ਇੱਕ ਮਿੰਟ ਦੇ ਵਿੱਚ। ਜੇ ਕੋਈ ਮੇਰਾ ਸੱਜਣ ਲੈਣੀ ਚਾਹੁੰਦਾ ਤਾਂ ਮੇਰੇ ਵਾਲੇ ਨੰਬਰ ਤੇ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ। ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਫਿਰ ਆਹ ਵੀਡੀਓ ਵੈੜੀ ਦੀ ਵੀ ਵੀਡੀਓ ਸ਼ੂਟ ਕਰਾਂਗੇ, ਇਹਦੇ ਵੀ ਥੋੜੇ ਹੀ ਦਿਨ ਰਹਿੰਦੇ ਆ ਸੂਣ ਦੇ ਵਿੱਚ, ਇਹਦੀ ਵੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਕਈ ਵੈੜੀਆਂ ਖੜੀਆਂ ਆ, ਆਪਾਂ ਕੱਲੀ ਕੱਲੀ ਦੀ ਵੀਡੀਓ ਸ਼ੂਟ ਕਰਕੇ ਪਾਵਾਂਗੇ। ਤਾਂ ਜੇ ਕੋਈ ਮੇਰਾ ਸੱਜਣ ਲੈਣ ਦਾ ਚਾਹਵਾਨ ਆ ਤਾਂ ਮੇਰੇ ਵਾਲੇ ਨੰਬਰ ਤੇ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ। ਮਿਲਦੇ ਹਾਂ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।